ਪਹਿਲਾਂ ਤੁਸੀਂ ਵਾਰਨਿੰਗ 1 ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਆ ਜਾਂ ਜੀਪੀਬਾਈਸ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਆ ਤਾਂ ਬਾਬੇ ਦੀ ਧਰਤੀ ਤੇ ਜ਼ਰੂਰ ਮੱਥਾ ਟੇਕਣ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ ਸੋ ਜਦੋਂ ਵੀ ਅਸੀਂ ਆਏ ਆ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ ਦੇ ਅੱਜ ਕੀ ਫੇਰ ਬਾਬਾ ਜੀ ਮੁਰੇ ਅਸੀਂ ਅਰਦਾਸ ਕਰਨ ਆਏ ਆ ਵੀ ਵਰਨਿੰਗ ਟੂ ਸਾਡੀ ਆ ਰਹੀ ਆ ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ ਹੁਣ ਪਿਆਰ ਜਿਵੇਂ ਵੀ ਸਾਲ 1.5 ਸਾਲ ਹੋ ਗਿਆ ਆਈ ਨੂੰ ਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲਾ ਕੇ ਵੱਧ ਚੁੱਕ ਗਿਆ ਪਿਆਰ ਮਜ਼ਾ ਆ ਰਿਹਾ ਤੇ ਪੰਮੈ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਇੱਕ ਦੀ ਛਿੰਦਾ ਕੀਪਾ ਬਣ ਕੇ ਆ ਰਿਹਾ ਸਤਿ ਸ਼੍ਰੀ ਅਕਾਲ ਜੀ ਰਮੰਦਰ ਸਾਹਿਬ ਨਮਸਕਾਰ ਵਾਹਿਗੁਰੂ ਹਾਂ ਬਿਲਕੁਲ ਅਜੀ ਵੀ ਜਿੱਥੇ ਮਰਜੀ ਹੋਈਏ ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਆ ਕਿਉਂਕਿ ਸਾਨੂੰ ਅਸੀਂ ਪੰਜਾਬ ਚ ਰਹਿੰਦੇ ਆ ਤੇ ਪੰਜਾਬ ਦੇ ਵਿੱਚ ਸਾਡੇ ਕੋਲੇ ਅਸੀਂ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ ਹਮੇਸ਼ਾ ਹੀ ਜਿਵੇਂ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਉਵੇਂ ਪਿਆਰ ਤੇ ਆਸ਼ੀਰਵਾਦ ਵੀ ਐਂ ਬਰਸਦਾ ਰਹਿੰਦਾ ਹੈ ਤੇ ਫਰ ਵੀ ਦੋਨੋਂ ਅਸੀਂ ਲੈ ਕੇ ਆ ਰਹੇ ਹਾਂ ਵਰਡਿੰਗ ਟੂ ਸੋ ਬਾਬਾ ਜੀ ਦੀ ਬਲੇਸਿੰਗਸ ਹੈਵ ਟੂ ਇੱਥੇ ਆਉਣਾ ਤੇ ਇਦੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਨਹੀਂ ਕਰੀ ਸਕਦੇ ਜੀ ਸੋ ਸਾਰਿਆਂ ਦੇ ਆਡੀਅנס ਦਾ ਇੱਥੋਂ ਦੀ ਕਮਿਊਨਿਟੀ ਦਾ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਬਈ ਥੋੜੀ ਫਿਲਮ ਨੂੰ ਬਸ ਭਾਗ ਲਾ ਵੀ ਰੱਬ ਤੁਹਾਡਾ ਕੀ ਰੋਲ ਹੈ ਜੀ ਹਾਂਜੀ ਮੇਰਾ ਤਾਂ ਬਸ ਸਮਝੋ ਵੀ ਚੱਕਮਾਂ ਰੋਲ ਹੀ ਆ ਜੀ ਵਰਸਸ ਖੜ ਤੇ ਯੂ ਨੋ ਖਤਰਨਾਕ ਰੋਲ ਆ ਜਿਹਦਾ ਸਾਰਿਆਂ ਦੇ ਹੈਗੇ ਆ ਖੜ ਕੇ ਦੜ ਕੇ ਵਾਲਾ ਜੀ ਬਸ ਜਿੱਦਾਂ ਦਾ ਸਵਾਦ ਲੱਗਦਾ ਉਹ ਬਸ ਉਦਾਂ ਦੀ ਰੋਟੀ ਖਾ ਲੈਂਦੇ ਆ ਜੀ ਕੀ ਕਹਿਣਾ ਚਾਹੋਗੇ ਆਪਣੇ બસ ਇਹੀ ਦਰਸ਼ਕਾਂ ਨੂੰ ਇਹੀ ਹੈ ਜੀ ਰਿਕੁਐਸਟ ਬਸ ਪੰਜਾਬੀ ਸਿਨੇਮ ਨੂੰ ਸਪੋਰਟ ਕਰੋ ਅਸੀਂ ਨਵੀਂ ਚੀਜ਼ਾਂ ਟਰਾਈ ਕਰ ਰਹੇ ਹਾਂ ਨਵੀਂ ਆਡੀਅנס ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਪਰਿਵਾਰਕ ਫਿਲਮ ਹੈ ਇਹ ਸੋ ਸਾਰੇ ਸ਼ੇਡਸ ਹੈਗੇ ਨੇ ਉਹਦੀ ਕਿਤੇ ਕਿਤੇ ਸ਼ੂਟਿੰਗ ਹੋਈ ਹੈ ਭਾਜੀ ਪੰਜਾਬ ਦੇ ਵਿੱਚ ਹੋਈ ਹੈ ਜਿੰਨੀ ਮੈਂ ਕਿਹਤੀ ਹੈ ਤੇ ਨਹੀਂ ਤਾਂ ਪ੍ਰਿੰਸ ਭਾਈ ਰਾਜਸਥਾਨ ਹੋਈ ਹੈ ਜੀ ਤੇ ਬਸ ਲੋਕਲੀ ਹੋਈ ਹੈ ਕਿ ਦਰਬਾਰ ਸਭ ਆਏ ਆ ਅਸ਼ੀਰਵਾਦ ਲੈਣ ਮਹਾਰਾਜ ਤੋਂ ਕਿਉਂਕਿ 2 ਫਰਵਰੀ ਜਿਵੇਂ ਕਿ ਬਾਈ ਫਰਾਂ ਨੇ ਦੱਸਿਆ ਹੈ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਬੇਸਬਰੀ ਤੋਂ ਇੰਤਜ਼ਾਰ ਕਰ ਰਹੀ ਸੀ ਸਾਡੇ ਦਰਸ਼ਕ ਪੰਜਾਬੀ ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵੈਗਰੋ ਕੇ ਕੇ ਸਾਡਾ ਜਿਹੜਾ ਜਿਹੜੀ ਅਸੀਂ ਮਿਹਨਤ ਕੀਤੀ ਉਹਨੂੰ ਭਾਗ ਲੱਗੇ ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ 200 250 300 ਬੰਦਾ ਹੁੰਦਾ ਸਾਰਿਆਂ ਦੀ ਮਿਹਨਤ ਹੁੰਦੀ ਹੈ ਸੋ ਮਾਰੇ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਜਿੰਨੇ ਵੀ ਜਿਹੇ ਬਾਲੀਵੁੱਡ ਹੈ ਜੇ ਅਸੀਂ ਸਾਊਥ ਦੀ ਗੱਲ ਕਰਦੇ ਆ ਉਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ ਫਿਲਮ ਵਿੱਚ ਨੇ ਭਾਈ کردار ਸਾਰੇ ਬਹੁਤ ਹੀ ਵਧੀਆ ਨੇ ਤੇ ਸੈੱਟ ਤੇ ਕਿਵੇਂ ਦਾ ਮਾਹੌਲ ਬਹੁਤ ਵਧੀਆ ਜੀ ਬਹੁਤ ਵਧੀਆ ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ ਸਾਰਿਆਂ ਨਾਲ ਬਹੁਤ ਪਿਆਰ ਹੁੰਦਾ ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗ ਉਹ ਅਸੀਂ ਇੱਕ ਦੂਜੇ ਨਾਲ ਵਿਚਰਦੇ ਆ ਤਾਂ ਬਹੁਤ ਹੀ ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇੜੇ ਨਾਲ ਫਿਲਮ ਨੇਪਰੇ ਚ ਤੇ ਸਾਡੀ ਫਿਲਮ ਵਰਨਿੰਗ ਟੂ ਆ ਰਹੀ ਹੈ ਸੈਕੰਡ ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗ ਲੈਣ ਆਏ ਆ ਤੇ ਅੰਮ੍ਰਿਤਸਰ ਐਂਡ ਗੋਲਡਨ ਟੈਂਪਲ ਇਜ਼ ਵਾਈ স্পੈਸ਼ਲ ਫॉर ਮੀ ਬਿਕਾਜ਼ ਮੇਰਾ ਪਹਿਲਾ ਸ਼ੋ ਵੀ ਇੱਥੇ ਸ਼ੁਰੂ ਹੋਇਆ ਸੀ ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਈ ਸੀ ਮੱਥਾ ਟੇਕਣ ਤੇ ਵਰਨਿੰਗ ਟੂ ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਆ ਐਂਡ ਵੀ ਹੋਪ ਬਾਬਾ ਜੀ ਵਿਲ ਬਲੇਸ ਅਸ ਕੀ ਖਾਸ ਲੈ ਕੇ ਆਏ ਮੈਂ ਵੀ ਸ਼ੁਰੂ ਜੀ ਮੈਂ ਲੈ ਕੇ ਆਈ ਆ ਰੌਣਕ ਦਾ ਰੌਣਕ ਰੌਣਕ ਦਾ ਕਿਰਦਾਰ ਜੋ ਰੌਣਕ ਲੈ ਕੇ आएगी ਫਿਲਮ ਚ ਦਸਾਂ ਕੀ ਕਹਾਂ ਤੇ ਅ ਸੈਕੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋ ਸ हमने ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਪੱਦੀ ਹੈ